ਹਲਕਾ ਫਿਲੌਰ ਦੇ ਪਿੰਡ ਬਕਾਪੁਰ ਵਿਖੇ ਗੁਗਾ ਜਾਹਰ ਪੀਰ ਦੀ ਯਾਦ ਦੇ ਵਿੱਚ ਸਲਾਨਾ ਭੰਡਾਰਾ ਛਿੰਝ ਮੇਲਾ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਐਨ ਆਰ I ਨੌਜਵਾਨਾਂ ਸਹਿਯੋਗ ਨਾਲ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ।
ਯੂ ਐਸ ਏ ਤੇ ਸਰਦਾਰ ਸਰਵਣ ਸਿੰਘ ਜੀ Rajpuri, ਉਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਗਿਆਰਾਂ ਗਿਆਰਾਂ ਹਜ਼ਾਰ ਦੀਆਂ ਚਾਰ ਕੁਸ਼ਤੀਆਂ ਕਰਵਾਈਆਂ ਗਈਆਂ ਨੇ।
ਇਸ ਮੌਕੇ ਪੰਜਾਬ ਦੇ ਕੋਨੇ-ਕੋਨੇ ਤੋਂ ਪਹਿਲਵਾਨਾਂ ਨੇ ਸਾਲਾਨਾ ਛਿੰਝ ਮੇਲੇ ਦੇ ਵਿੱਚ ਭਾਗ ਲਿਆ।
ਜੱਗੀ ਭਾਜੀ, ਇੱਕ ਮੇਰੇ ਕੋਲ ਚਾਬੀ ਆਈ ਹੈ, ਮਿਹਰਬਾਨੀ ਕਰਕੇ ਲੈ ਲਿਓ ਜੀ।
ਇਸ ਮੌਕੇ ਦਾਨੀ ਤੇ ਵਿਸ਼ੇਸ਼ ਸ਼ਖਸੀਅਤਾਂ ਦਾ ਸਰੋਪਾ ਪਾ ਕੇ ਵਿਸ਼ੇਸ਼ ਸਨਮਾਨ ਕੀਤਾ ਗਿਆ।
ਆਹ ਝੰਡੀ ਦਾ ਗੇੜਾ ਲਵਾਇਆ ਜਾਣਾ। ਉਧਰ ਜਿਹੜੇ ਮੇਰੇ ਵੀਰ ਵਿੱਚ ਖਾੜੇ ਦੇ ਐਕਟਿਵ ਨਹੀਂ, ਵਾਧੂ ਨਹੀਂ ਕਹਿਣਾ ਪਰ ਸ਼ਬਦ ਮਾੜਾ, ਇਸ ਕਰਕੇ ਜਿਨ੍ਹਾਂ ਦੀ ਅੰਦਰ ਡਿਊਟੀ ਨਹੀਂ, ਮਿਹਰਬਾਨੀ ਕਰਕੇ ਸਾਰੇ ਵੀਰ ਬਾਹਰਲੇ ਪਾਸੇ ਹੋ ਜਾਈਏ।
ਇਸ ਮੌਕੇ ਪ੍ਰਬੰਧਕ ਕਮੇਟੀ ਨੇ ਦਾਨੀ ਸੱਜਣਾ ਤੇ ਇਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਐਨ ਸਿਰੇ ਦੀਆਂ ਕੈਨੇਡਾ, ਮਨੀ ਕੈਨੇਡਾ, ਅਵਤਾਰ ਸਿੰਘ ਜੀ ਕੈਨੇਡਾ, ਹਰਦੀਪ ਗਿੱਲ ਕੈਨੇਡਾ, ਪ੍ਰੇਮ ਸਿੰਘ ਜੀ ਧਾਲੀਵਾਲ।
ਕੈਮਰਾਮੈਨ ਅਜੇ ਸਿੰਘ ਨਾਗੀ ਨਾਲ ਮਨਪ੍ਰੀਤ ਸਿੰਘ ਮਜਾਰਾ, ਗੁਲਸ਼ਨ ਸਿੰਘ ਨਾਗੀ ਦੀ ਫਿਲੌਰ ਤੋਂ ਰਿਪੋਰਟ।
ਝੰਡੀ ਦਾ ਗੇੜਾ ਲਵਾਇਆ ਜਾਣਾ। ਉਧਰ ਜਿਹੜੇ ਮੇਰੇ ਵੀਰ ਵਿੱਚ ਖਾੜੇ ਦੇ ਐਕਟਿਵ ਨਹੀਂ, ਵਾਧੂ ਨਹੀਂ ਕਹਿਣਾ ਪਰ ਸ਼ਬਦ ਮਾੜਾ, ਇਸ ਕਰਕੇ ਜਿਨ੍ਹਾਂ ਦੀ ਅੰਦਰ ਡਿਊਟੀ ਮਿਹਰਬਾਨੀ ਕਰਕੇ ਸਾਰੇ ਵੀਰ ਬਾਹਰਲੇ ਪਾਸੇ ਹੋ ਜਾਈਏ।
ਜੀ ਤੋਂ ਖੁਸ਼ ਹੋ ਕੇ ਕਹਿੰਦੇ ਵੱਡੀ ਟਰੋਫੀ ਦਾ ਮਾਨ ਤੇ ਸਨਮਾਨ ਉਹਨਾਂ ਮਿੱਤਰਾਂ ਨੇ ਦਿੱਤਾ।
ਐਨ ਸਿਰੇ ਦੀਆਂ
ਉਹਦੇ ਨਾਗੀ ਭਰਾ ਦਾ ਦਿਲੋਂ ਧੰਨਵਾਦ ਹੈ, ਜਿਹੜੇ ਅੱਜ ਪ੍ਰੈਸ ਮੀਡੀਆ ਦੀ ਸ਼ਖਸੀਅਤਾਂ ਨੇ ਜਿੰਨੀਆਂ ਵੀ ਪੁੱਜੀਆਂ ਨੇ, ਇਹਦਾ ਧੰਨਵਾਦ ਕੀਤਾ ਜਾ ਰਿਹਾ। ਸਾਲਾਨਾ ਛਿੰਝ ਮੇਲਾ ਬਕਾਪੁਰ, ਜਿਨ੍ਹਾਂ ਦਾ ਵਿਸ਼ੇਸ਼ ਸਨਮਾਨ ਜਸ ਬਕਾਪੁਰ ਤੇ ਕਰਨ ਬਕਾਪੁਰ ਉਹਨਾਂ।
ਰਾਜਾ ਢੇਸੀ America, Ladi Gill America, Dilpreet Grewal America, Randeep Gill ji America, Jas Gill America, Tirath Soman America. Mike Karandeep ji ਦੇ ਹਵਾਲੇ ਜੀ।
ਬਾਬਾ ਜੀ ਕਿੱਧਰ ਨੇ? ਬਾਬਾ ਜੀ ਨੂੰ ਬੁਲਾਓ, ਆਪਾਂ ਗੇੜਾ ਲਵਾ ਲਈਏ। ਬਾਬਾ ਜੀ ਆਓ, ਭਲਵਾਨ ਉਡੀਕਦੇ ਨੇ, ਫਿਰ ਇਹਨਾਂ ਨੇ ਤਿਆਰੀ ਕਰਨੀ ਆ।
Jagtar Bittu Canada, Sunny Canada, Money Canada, Avtar Singh ji Canada, Hardeep Gill Canada, Prem Singh ji Dhaliwal.
ਕੀਤਾ ਜਾ ਰਿਹਾ ਧੰਨ ਧੰਨ ਗੁਗਾ ਜਾਹਰ ਪੀਰ ਪਿੰਡ ਬਕਾਪੁਰ ਛਿੰਝ ਮੇਲਾ, ਜਿੱਥੇ ਦੁਨੀਆ ਦੇ ਮੰਨੇ ਪਰਮੰਨੇ ਮੱਲ ਪੁੱਜੇ। ਅੱਜ ਪ੍ਰਿਤਪਾਲ ਜੀ ਫਗਵਾੜਾ ਤੇ ਨਾਲ ਰੋਸ਼ਨ ਪਹਿਲਵਾਨ ਜੀ ਗਿੱਲਗੜ੍ਹ ਦਾ ਗੇੜਾ ਲਵਾਇਆ ਜਾ ਰਿਹਾ। ਹਰਮਨ ਪਹਿਲਵਾਨ ਜੀ ਆਲਮਗੀਰ ਭੱਜ ਕੇ ਵਿੱਚ ਆਵੇ ਤੇ ਕਰਨ ਪੀਏਪੀ ਜਲੰਧਰ ਦੋ ਨੰਬਰ ਦੀ ਝੰਡੀ ਵਾਲੇ ਮੱਲ ਆ ਜਾਓ ਮੇਰੇ ਵੀਰ, ਸ਼ਾਬਾਸ਼। ਅੱਜ ਦੇ ਛਿੰਝ ਵਿੱਚ ਇਹਨਾਂ ਸਾਰੇ ਸਤਿਕਾਰਯੋਗ ਸ਼ਖਸੀਅਤਾਂ ਦਾ ਬਹੁਤ ਵੱਡਾ ਉਦਮ ਹੈ। ਉਧਰ ਨਾਗੀ ਸਾਹਿਬ, ਉਹਨਾਂ ਦਾ ਦਿਲੋਂ ਧੰਨਵਾਦ। ਦੁਆਬਾ ਟੀਵੀ ਦਾ, ਟੈਂਟ ਵਾਲੇ ਭਰਾਵਾਂ ਦਾ, ਸਾਊਂਡ ਵਾਲੇ ਭਰਾਵਾਂ ਦਾ ਦਿਲੋਂ ਸਤਿਕਾਰ ਹੈ। ਇੱਕ ਚਾਬੀ ਮੇਰੇ ਕੋਲ ਆਈ ਹੈ ਭਾਜੀ, Tata.
Harman Alamgir ਤੇ ਕਰਨ ਪੀਏਪੀ, ਬਹੁਤ ਵੱਡਾ ਸਤਿਕਾਰ ਵੀਰ ਦੇ ਵੱਲੋਂ। ਵਿਸ਼ਾਲ ਕੈਨੇਡਾ ਤੇ ਨਾਲ ਲਾਂਗਰਾ ਸਾਹਿਬ, ਦਿਲ ਤੋਂ ਧੰਨਵਾਦ ਹੈ। ਸੁਮਨ ਜੱਗਾ ਸੁਮਲ ਕੁਵੈਤ, ਪਿੰਦੂ ਸੁਮਲ ਕੁਵੈਤ, ਪਾਲ ਮੈਂ ਵੀ ਕੁਵੈਤ, ਦੀਸ਼ਾ ਮੈਂ ਵੀ ਕੁਵੈਤ, ਕਸ਼ਮੀਰ ਮੈਂ ਵੀ ਕੁਵੈਤ, ਸਰੀਆ ਰਾਮ ਕੁਵੈਤ ਤੇ ਗੁਰ ਕੁਵੈਤ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹੈ। ਬਹੁਤ ਬਹੁਤ ਧੰਨਵਾਦ ਜੀ ਕਰਮਦੀਪ ਜੀ।
ਬਹੁਤ ਵਧੀਆ ਕੁਸ਼ਤੀਆਂ ਚੱਲ ਰਹੀਆਂ ਨੇ। ਇਹ ਬਗੈਰ ਪਰਚੀ ਤੋਂ ਮੇਰਾ ਵੀਰ ਜਿਹੜਾ ਮੱਲ ਆ ਰਿਹਾ, ਉਸ ਮੱਲਾਂ ਨੂੰ ਬੇਨਤੀ ਹੈ ਵੀ ਤੁਹਾਡੀ ਉਹ ਖੁਦ ਦੀ ਜ਼ਿੰਮੇਵਾਰੀ ਪ੍ਰਬੰਧਕਾਂ ਵੱਲੋਂ।
ਕੁਸ਼ਤੀ ਦੇ ਮੱਲਾਂ ਨੂੰ ਮੈਂ ਬੇਨਤੀ ਕਰਦਾ ਹੈ, ਪਹਿਲਵਾਨ ਪ੍ਰਿਤਪਾਲ ਜੀ ਫਗਵਾੜਾ ਹੈ, ਨੌਜਵਾਨ ਦੇ ਲਾਲ ਰੰਗ ਦਾ ਲੰਗੋਟ ਹੈ ਔਰ ਦੂਸਰੇ ਪਾਸੇ ਕਰਨ ਅਖਾੜਾ ਪੀਏਪੀ ਦੇ ਦਰਮਿਆਨ ਅੱਜ ਦਾ ਦੋ ਨੰਬਰ ਦਾ ਪਟਕਾ ਹੈ। ਆ ਅਖਾੜੇ ਪਾਤਸ਼ਾਹ ਦੇ ਵਿੱਚ ਸ਼ੁਰੂ ਹੋ ਚੁੱਕਾ ਹੈ ਔਰ ਦੋ ਨੰਬਰ ਦੀ ਝੰਡੀ ਦਾ ਇਨਾਮ ਸਤਿਕਾਰਯੋਗ, ਬਹੁਤ ਹੀ ਸਤਿਕਾਰਯੋਗ ਭਰਾਵਾਂ ਦਾ ਮੈਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਦੇ ਵੱਲੋਂ ਅੱਜ ਦਾ ਦੋ ਨੰਬਰ ਝੰਡੀ ਦਾ ਮਾਨ ਸਨਮਾਨ ਦਿੱਤਾ ਜਾਵੇਗਾ।
ਕਰਨਾ ਕਿ ਪੀਣੀ ਹੋਵੇ ਜੇ ਅੱਖ ਦੀ ਮਾਰ ਵਿੱਚੋਂ, ਜਿੰਦੇ ਲੱਗਦੇ ਫੇਰ ਮੈਂ ਖਾਨਿਆਂ ਨੂੰ, ਉਹ ਨਾਗ ਕਾਹਦਾ ਜੋ ਨਾ ਵਿਸ ਘੋੜੇ ਵੱਜਦੇ ਵੱਜਦੇ ਖੀਰ ਦਿੰਦੇ ਤਰਾਜਿਆਂ ਨੂੰ।
ਤੇ ਰਾਸ਼ੀ ਜਿਹੜੀ
ਉਸ ਪਰਿਵਾਰ ਦੇ ਵੱਲੋਂ ਦਿੱਤੀ ਜਾਊਗੀ। ਆਉਂਦੇ ਸਾਲ ਦਾ ਬੁਲਟ ਵੀ ਜਿਹੜਾ ਬੁੱਕ ਹੋ ਚੁੱਕਾ ਹੈ। ਲੈ ਹਰ
ਜਲੰਧਰ ਤੇ ਦੂਸਰੇ ਪਾਸੇ ਹਰਮਨ ਪਹਿਲਵਾਨ ਜੀ ਆਲਮਗੀਰ ਦੇ ਦਰਮਿਆਨ ਐਨ ਸਿਰੇ ਦੀ ਕੁਸ਼ਤੀ ਚੱਲ ਰਹੀ ਹੈ
ਬਹੁਤ ਵਧੀਆ ਕੁਸ਼ਤੀ, ਇੱਕ ਪਾਸੇ ਹਰਮਨ, ਦੂਸਰੇ ਪਾਸੇ ਕਹਿੰਦੇ ਕਿ ਕਰਨਾ ਅਖਾੜਾ ਪੀਏਪੀ।
ਜੀ।
ਬਹੁਤ ਸੱਚੀ
ਇਧਰ ਪੰਡਤ ਰੁੜਕੀ ਜੀ ਦਾ ਸਨਮਾਨ ਕੀਤਾ ਗਿਆ। ਇਹਨਾਂ ਤੋਂ ਬਾਅਦ ਜਿਹੜਾ ਅਗਲਾ ਸਨਮਾਨ ਕੀਤਾ ਜਾਣਾ, ਸਾਡੇ ਸੋਨੂ ਰਾਵਲਪਿੰਡੀ ਭਾਊ ਭਰਾ ਦਾ ਸਨਮਾਨ ਕੀਤਾ ਜਾ ਰਿਹਾ ਹੈ। ਉਹਨਾਂ ਤੋਂ ਬਾਅਦ ਬਿੱਲੂ ਬਿੱਲੂ ਰੁੜਕੀ ਭਾਊ ਜੀ ਆ ਜਾਣ, ਉਹਨਾਂ ਦਾ ਸਨਮਾਨ ਕੀਤਾ ਜਾਣਾ। ਮਿਹਰਬਾਨੀ ਕਰਕੇ ਬਿੱਲੂ ਭਾਜੀ ਆਓ। ਬਿੱਟੂ ਸਾਡਾ ਭਰਾ ਮੰਡੀ ਵਾਲਾ ਵੀ ਪੁੱਜਿਆ, ਭਰਾਵਾਂ ਦਾ ਧੰਨਵਾਦ ਹੈ। ਇਧਰਲੇ ਪਾਸੇ ਰਿਸ਼ੀ ਪੰਡਤ ਭਾਊ ਜੀ ਆ ਜਾਣ, ਇਹਨਾਂ ਤੋਂ ਬਾਅਦ ਉਹਨਾਂ ਦਾ ਵੀ ਸਨਮਾਨ ਜਿਹੜਾ ਕੀਤਾ ਜਾਣਾ। ਰਿਸ਼ੀ ਪੰਡਤ ਜੀ ਭਾਊ ਸਾਹਿਬ ਆਓ। ਸਾਰੇ ਭਰਾਵਾਂ ਨੂੰ ਬੇਨਤੀ ਹੈ, ਰਲ ਮਿਲ ਕੇ ਨਾਲ ਵੱਡਾ ਸਹਿਯੋਗ ਦਿੰਦੇ ਆ। ਇਧਰ
ਜਿੱਥੇ ਸਿੱਕਰ ਖੜਦੇ ਗੋਲੀਆਂ ਅੱਗੇ ਦਲੇਰ ਜੋਦੇ, ਜਿੱਥੇ ਕੌਮ ਖਾਤਰ ਬਾਲ ਸਰਬੰਸ ਜਾਂਦੇ, ਹੱਸ ਚੜ ਜਾਂਦੇ ਬੰਸੀਆਂ ਤੇ ਲਾਉਂਦੇ ਨਾ ਦੇਰ ਜੋਦੇ, ਸੀਸ ਤਲੀ ਤੇ ਧਰ ਕੇ ਲੜਦੇ ਜਿੱਥੇ ਵੈਰੀਆਂ ਨਾਲ, ਫੜਕਾਉਂਦੇ ਖੰਡਾ ਜਿੱਥੇ ਘੇਰ ਘੇਰ ਜੋਦੇ, ਹੈਪੀ ਕੜਿਆਲਾ ਭੱਜਦਾ ਪੱਦ ਤੇ ਵੈਰੀਆਂ ਨੂੰ ਕਰੇ ਪਹਿਲ ਜਿਹੜਾ ਦਿੰਦੇ ਨੇ ਉਹ ਦੇਰ ਜੋਦੇ।
ਫਤਿਹ। ਅੱਜ ਪਿੰਡ ਤੰਬਾਕੂ ਘਾੜੀ ਦੇ ਨਾਂ ਤੇ ਜਿਹੜਾ ਬਕਾਪੁਰ ਪਿੰਡ ਦੀ ਪੰਚਾਇਤ ਐਨਆਰਆਈ ਵੀਰਾਂ ਪਿੰਡ ਵਾਸਤੇ ਕਰਵਾਇਆ ਆ, ਅਸੀਂ ਉਹਨਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਆ। ਅਸੀਂ ਆਸ ਕਰਦੇ ਆ ਅੱਗੇ ਤੋਂ ਜਿਹੜਾ ਜਿੰਨੇ ਸਾਡਾ ਯੂਥ ਆ, ਜਵਾਨੀ ਆ, ਉਹ ਨਸ਼ਿਆਂ ਦੀ ਦਲਦਲ ਵਿੱਚ ਫਸੀ ਹੋਈ ਆ, ਉਹ ਨਸ਼ੇ ਤਿਆਗ ਕੇ ਗਰਾਊਂਡਾਂ ਦਾ
ਕਰਨ ਦੀ ਜੀ ਗੱਲ ਕਰਦੇ।
ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਰੋਸ਼ਨ ਪਹਿਲਵਾਨ ਜੀ ਕੇਰਲਗੜ੍ਹ, ਜਲਦੀ ਨਾਲ ਤਿਆਰੀ ਕਰ ਲਿਓ।
ਸ਼ਿੰਗਾਰ ਬਣਨ, ਕਿਉਂਕਿ ਇੱਥੇ ਛਿੰਝ ਮੇਲੇ ਜਿਹੜੇ ਹੈਗੇ ਆ, ਕਬੱਡੀ ਟੂਰਨਾਮੈਂਟ ਜਾਂ ਕੋਈ ਵੀ ਇਸ ਤਰ੍ਹਾਂ ਦੇ ਮੇਲੇ ਆ, ਉਹ ਹੁਣ ਇਹ ਪੰਜਾਬ ਦੇ ਲਈ, ਭਾਰਤ ਲਈ ਲਾਜ਼ਮੀ ਆ, ਕਿਉਂਕਿ ਸਾਡੇ ਕੋਲ ਭਾਰਤ ਦੀ ਜਿਹੜੀ ਆਬਾਦੀ ਆ, ਇੱਕ ਸੌ ਚਾਲੀ ਕਰੋੜ ਦੇ ਲਗਭਗ ਹੋ ਗਈ ਆ।
ਅੱਜ ਦੀ ਝੰਡੀ ਦੇ ਮੱਲ ਦੋ ਨੰਬਰ ਝੰਡੀ ਵਾਲੇ ਮੱਲ ਆਓ ਜੀ ਵਿੱਚ। ਹਰਮਨ ਬਹੁਤ ਲੇਟ ਆ ਉਸਤਾਦ। ਆ ਗਏ ਜੀ, ਆ ਗਿਆ ਮੁੰਡਾ ਲੰਗੋਟ ਪਾਉਂਦਾ, ਉਧਰ ਕਰਨ ਪਾਉਂਦਾ ਸਾਹਮਣੇ। ਆਓ ਸਾਹਮਣੇ ਮੁੰਡਾ ਕਰਨਾ ਲੇਟ ਆ ਉਸਤਾਦ। ਦੋਨੇ ਮੱਲ ਜਲਦੀ ਨਾਲ ਆ ਜਾਓ, ਕਿਉਂਕਿ ਆਹ ਕੁਸ਼ਤੀਆਂ ਦੋ ਤੁਹਾਡੇ ਕਰਕੇ ਰੁਕੀਆਂ ਨੇ।
ਸਾਡੇ ਤੋਂ ਇੱਕ ਵੀ ਸੋਨੇ ਦਾ ਤਗਮਾ ਨਹੀਂ ਜਿੱਤਿਆ ਗਿਆ। ਅਸੀਂ ਆਸ ਕਰਦੇ ਹਾਂ ਸਾਡੀ ਜਿਹੜੀ ਜਵਾਨੀ ਆ, ਇਹ ਦੁਬਾਰਾ ਤੋਂ ਨਸ਼ੇ ਤਿਆਗ ਕੇ ਗਰਾਊਂਡਾਂ ਦਾ ਸ਼ਿੰਗਾਰ ਬਣ ਕੇ ਵੱਡੀਆਂ ਮੱਲਾਂ ਮਾਰੂਗੀ, ਆਪਣਾ, ਆਪਣੇ ਪਰਿਵਾਰ ਦਾ, ਆਪਣੇ ਪਿੰਡ ਦਾ, ਆਪਣੇ ਜ਼ਿਲ੍ਹੇ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੂਗੀ।
ਆਓ ਭੱਜ ਕੇ, ਸ਼ਾਬਾਸ਼। ਦੀਪੇ, ਜਿਹੜੀ ਕੁਸ਼ਤੀ ਦਾ ਟਾਈਮ ਪੂਰਾ ਹੋਵੇ ਉਹਨੂੰ ਪੁਆਇੰਟ ਕਰਾ ਦੇ ਮੇਰਾ ਭਰਾ, ਕਿਉਂਕਿ ਆਪਾਂ ਖਾੜਾ ਖਾਲੀ ਕਰਾ ਦੇਣਾ ਨਾਲੇ ਜਦੋਂ ਵੱਡੀ।
ਵਾਹਿਗੁਰੂ।